ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ Daily Life Vlog channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਬਣਾਵਾਂਗੇ ਸੇਵੀਆਂ। ਸੇਵੀਆਂ ਬਣਾਵਾਂਗੇ ਆਪਾਂ ਦੁੱਧ ਤੋਂ ਬਗੈਰ ਤੇ ਬਣਨਗੀਆਂ ਬੜੀਆਂ ਸਵਾਦ, ਕਿਉਂਕਿ ਸਾਉਣ ਦਾ ਮਹੀਨਾ ਵਾ ਤੇ ਕੁਛ ਨਾ ਕੁਛ ਬੱਚੇ ਜਿਹੜੇ ਮਿੱਠਾ ਖਾਣ ਨੂੰ ਕਹਿੰਦੇ, ਤੇ ਸੇਵੀਆਂ ਜਿਹੜੀਆਂ ਇਹ ਜਲਦੀ ਬਣ ਜਾਂਦੀਆਂ ਵਾ। ਤੇ ਆਪਾਂ ਦੁੱਧ 'ਚ ਨਹੀਂ, ਅੱਜ ਪਾਣੀ 'ਚ ਸੇਵੀਆਂ ਬਣਾਵਾਂਗੇ। ਇਹਦੇ ਵਿੱਚ ਕੀ ਕੀ ਪੈਂਦਾ ਵਾ ਤੇ ਉਹ ਤੁਹਾਨੂੰ ਦੱਸਦੇ ਆ। ਇੱਥੇ ਲਈਆਂ ਆਪਾਂ ਸੇਵੀਆਂ, ਇੱਕ ਕੌਲੀ ਸੇਵੀਆਂ ਦੀ ਲਈ ਆ। ਤੇ ਆਹ ਲਏ ਆਪਾਂ ਡਰਾਈ ਫਰੂਟ, ਇਹਦੇ ਵਿੱਚ ਸੌਗੀ ਤੇ ਬਦਾਮ, ਕਾਜੂ ਤੇ ਉਹ ਵਾਲੇ ਮਗਜ਼ ਇਹ ਲਏ ਆ ਆਪਾਂ, ਤੇ ਇਹਨਾਂ ਨੂੰ ਬਰੀਕ ਬਰੀਕ ਆਪਾਂ ਕੱਟ ਲਿਆ ਵਾ। ਤੇ ਆਹ ਲਈ ਚੀਨੀ, ਚੀਨੀ ਆਪਾਂ ਘੱਟ ਪਾਵਾਂਗੇ, ਤੁਸੀਂ ਆਪਣੀ ਲੋੜ ਅਨੁਸਾਰ ਜਿੰਨੀ ਪਾਉਣੀ ਆ ਤੁਸੀਂ ਪਾ ਸਕਦੇ ਜੋ। ਤੇ ਆਹ ਵਾ ਘਿਓ ਦੇਸੀ। ਤੇ ਹੁਣ ਆਪਾਂ ਕੜਾਹੀ ਉੱਪਰ ਰੱਖ ਕੇ ਤੇ ਫਿਰ ਤੈਨੂੰ ਦੱਸਦੇ ਆ ਵੀ ਕਿਸ ਤਰ੍ਹਾਂ ਬਣਨੀਆਂ ਵਾ।
ਲੋ ਜੀ, ਕੜਾਹੀ ਅਸੀਂ ਉੱਤੇ ਰੱਖਤੀ ਆ, ਹੁਣ ਗੈਸ ਬਾਲ ਕੇ ਲਿਆ ਮੈਂ ਪਹਿਲਾਂ ਤੇ ਤਿਆਰੀਆਂ ਕਰਤੀ ਸ਼ੁਰੂ। ਗੈਸ ਬਾਲਤੀ ਆ, ਘੱਟ ਕਰਨਾ।
ਹੂੰ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਦੇਸੀ ਘਿਓ। ਦੇਸੀ ਘਿਓ ਦੇ ਆਪਾਂ ਦੋ ਚਮਚੇ ਪਾਵਾਂਗੇ। ਦੇਸੀ ਘਿਓ ਨੂੰ ਆਪਾਂ ਗਰਮ ਹੋਣ ਦਿੰਦੇ ਹਾਂ ਥੋੜ੍ਹਾ ਜਿਹਾ। ਦੇਸੀ ਘਿਓ ਨੂੰ ਥੋੜ੍ਹਾ ਜਿਹਾ ਗਰਮ ਕਰ ਲਈਦਾ ਵਾ। ਤੇ ਆਹ ਆਪਾਂ ਹੁਣ ਜਿਹੜੇ ਸਾਡੇ ਡਰਾਈ ਫਰੂਟ ਜਿਹੜੇ ਇਹ ਵੀ ਆਪਾਂ ਵਿੱਚ ਪਾਵਾਂਗੇ। ਇਹਨਾਂ ਨੂੰ ਥੋੜ੍ਹੇ ਜਿਹੇ ਰੋਸਟ ਕਰ ਲਾਂਗੇ ਆਪਾਂ, ਜ਼ਿਆਦਾ ਨਹੀਂ ਕਰਨੇ, ਥੋੜ੍ਹੇ ਜਿਹੇ ਕਰਨੇ ਆ। ਤੁਸੀਂ ਚਾਹੋ ਤਾਂ ਤੁਸੀਂ ਹੋਰ ਵੀ ਡਰਾਈ ਫਰੂਟ ਪਾ ਸਕਦੇ ਜੋ, ਪਿਸਤਾ ਹੋਇਆ ਕੁਛ, ਤੇ ਆਪਾਂ ਇਹ ਪਾਉਣ ਲੱਗੇ ਹਾਂ। ਤੇ ਇਹਦੇ ਨਾਲ ਕੀ ਹੁੰਦਾ ਵਾ, ਥੋੜ੍ਹੇ ਜਿਹੇ ਉਹ ਪੱਕ ਜਾਣ, ਥੋੜ੍ਹੇ ਜਿਹੇ ਭੁੱਜ ਜਾਣ ਤੇ ਕੱਚੇ ਜਿਹੇ ਨਹੀਂ ਰਹਿੰਦੇ। ਸਾਉਣ ਦਾ ਮਹੀਨਾ ਵਾ, ਬੱਚੇ ਕਹਿਣ ਡਏ ਸੀ, ਦੀਪਕ ਕਹਿਣ ਡਏ ਕਿ ਸੇਵੀਆਂ ਬਣਾਓ ਮੰਮੀ। ਮੈਂ ਕਿਹਾ ਚਲੋ ਸੇਵੀਆਂ ਬਣਾ ਦਿੰਦੇ ਮਿੱਠੀਆਂ। ਅਜੇ ਥੋੜ੍ਹੇ ਜਿਹੇ ਹੋ ਗਏ ਆ, ਹੁਣ ਇਹਨਾਂ ਨੂੰ ਆਪਾਂ ਕੱਢ ਲੈਂਦੇ ਹਾਂ।
ਬਦਾਮ ਇੰਨੇ ਕੀ ਪਾਉਣੇ ਬਸ?
ਹਾਂ, ਉੱਤੇ ਜਿਹੜੇ ਕੱਚੇ ਨਾ ਉਹ ਹੋਰ ਪਾ ਦਾਂਗੇ।
ਇੱਕ ਆਹ ਡਿੱਗ ਪਿਆ।
ਤੇ ਹੁਣ ਜਿਹੜੀਆਂ ਆਪਣੀਆਂ ਸੇਵੀਆਂ ਵਾ, ਉਹਨਾਂ ਨੂੰ ਮੱਠੀ ਮੱਠੀ ਅੱਗ ਤੇ ਆਪਾਂ ਭੁੰਨ ਲਾਂਗੇ। ਭੁੰਨਣ ਦੇ ਨਾਲ ਜਿਹੜਾ ਉਹ ਕੱਚੀਆਂ ਨਹੀਂ ਰਹਿੰਦੀਆਂ। ਕਈ ਤੇ ਸਫੈਦ ਰੰਗ ਦੀਆਂ ਹੁੰਦੀਆਂ ਵਾ ਤੇ ਇਹ ਆ ਰੰਗ ਜਿਹਾ ਲੱਗਾ ਵਾ। ਘਿਓ ਦੇ ਵਿੱਚ ਜਿਹੜੀਆਂ ਸੇਵੀਆਂ ਵਧੀਆ ਬਣਦੀਆਂ, ਦੁੱਧ ਵਿੱਚ ਵੀ ਵਧੀਆ ਬਣਦੀਆਂ ਵਾ ਤੇ ਇਸ ਤਰ੍ਹਾਂ ਵੀ ਵਧੀਆ ਬਣਦੀਆਂ ਪਾਣੀ 'ਚ। ਪਹਿਲਾਂ ਲੋਕੀ ਇਸੇ ਤਰ੍ਹਾਂ ਕਹਿੰਦੇ ਬਣਾਉਂਦੇ ਹੁੰਦੇ ਸੀ ਸੇਵੀਆਂ ਵੱਟ ਕੇ ਮਸ਼ੀਨ ਦੇ ਨਾਲ ਤੇ ਸੇਵੀਆਂ ਬਣਾਉਣੀਆਂ। ਇਹਦਾ ਥੋੜ੍ਹੀ ਹਿਲਦਾ ਨਹੀਂ ਹੈ ਨਾ।
ਆਹ ਲਓ, ਇਹਨਾਂ ਕਰੋ ਖੁਰਪੇ ਨਾਲ।
ਹਾਂ, ਇਹਦੇ ਨਾਲ ਵਧੀਆ ਹੋਊ। ਇਹਨਾਂ ਨੂੰ ਥੋੜ੍ਹਾ ਜਿਹਾ ਆਪਾਂ ਭੁੰਨ ਲੈਣਾ ਵਾ।
ਪਿੰਡਾਂ 'ਚ ਮੰਮੀ ਪਹਿਲਾਂ ਹੱਥਾਂ ਨਾਲ ਬਣਾਉਂਦੇ ਹੁੰਦੇ ਸੀ ਨਾ।
ਹਾਂ, ਦਾਦੀ ਸਾਡੀ ਤੇ ਮੰਮੀ ਸਾਡੇ ਘੜੇ ਨਾਲ ਵੱਟਦੇ ਹੁੰਦੇ ਸੀ ਸੇਵੀਆਂ।
ਪਿੰਡਾਂ 'ਚ ਪਤਾ ਕੀ ਕਰਦੇ ਹੁੰਦੇ, ਹੱਥਾਂ ਨਾਲ ਵੱਟਦੇ ਹੁੰਦੇ ਸੀ ਸੇਵੀਆਂ,
ਤੇ ਆਪਾਂ ਵੀ ਕਹਿਣਾ ਕਿ ਸਾਨੂੰ ਵੀ ਦਿਓ, ਅਸੀਂ ਵੀ ਵੱਟਣੀਆਂ। ਜਾਂ ਮਸ਼ੀਨ ਹੁੰਦੀ ਸੀ ਉਹ ਹੱਥ ਵਾਲੀ ਜਿਹੜੀ ਹੱਥ ਗੇੜਦੇ ਹੁੰਦੇ ਸੀ,
ਬੜੀਆਂ ਸਵਾਦ ਲੱਗਦੀਆਂ ਹੁੰਦੀਆਂ।
ਉਹਦੇ ਨਾਲ ਸੇਵੀਆਂ ਰੰਗ ਬਰੰਗੀਆਂ ਵੱਟਦੇ ਸੀ। ਇੱਕ ਚੌਲਾਂ ਵਾਂਗੂ ਹੱਥ ਨਾਲ ਵੀ ਵੱਟ ਲਈਦੀਆਂ, ਪਰ ਮੈਨੂੰ ਨਹੀਂ ਜਾਚ ਹੈਗੀ। ਤੇ ਸਾਉਣ ਦਾ ਮਹੀਨਾ ਵਾ ਤੇ ਲੋਕੀ ਕੋਈ ਨਾ ਕੋਈ ਮਿੱਠੀ ਚੀਜ਼ ਬਣਾਉਂਦਾ। ਤੇ
ਕਮੈਂਟ ਕਰਕੇ ਦੱਸਿਓ ਕਿੰਨੇ ਕਿੰਨੇ ਹੱਥ ਨਾਲ ਸੇਵੀਆਂ ਬਣਾਈਆਂ। ਅੱਜ ਕੱਲ੍ਹ ਤਾਂ ਰੈਡੀਮੇਡ ਆਉਣ ਲੱਗ ਪਈਆਂ ਬਜ਼ਾਰੀ, ਪਿੰਡਾਂ 'ਚ ਹਜੇ ਵੀ ਲੋਕ ਹੱਥਾਂ ਨਾਲ ਵੱਟਦੇ।
ਜੇ ਕੱਚੀਆਂ ਵੀ ਰਹਿ ਜਾਣਗੀਆਂ ਤੇ ਉਹ ਸਵਾਦ ਨਹੀਂ ਲੱਗਦੀਆਂ, ਤੇ ਜੇ ਜ਼ਿਆਦਾ ਭੁੱਜ ਗਈਆਂ ਤਾਂ ਉਹ ਕਾਲੀਆਂ ਹੋ ਜਾਂਦੀਆਂ। ਕਾਲੀਆਂ ਜਿਹੜੀਆਂ ਵਧੀਆ ਨਹੀਂ ਲੱਗਦੀਆਂ ਫਿਰ।
ਭੁੱਜ ਗਈਆਂ ਲੱਗਦਾ, ਭੁੱਜ ਗਈਆਂ।
ਹੂੰ ਭੁੱਜ ਗਈਆਂ ਲੱਗਦੀਆਂ ਹਨਾ।
ਹੂੰ, ਸੇਵੀਆਂ ਭੁੱਜ ਗਈਆਂ ਵਾ ਤੇ ਹੁਣ ਵਿੱਚ ਮੰਮੀ ਕੀ ਪਾਉਣਾ ਪਾਣੀ?
ਤੇ ਹੁਣ ਆਪਾਂ ਪਾਣੀ ਪਾਵਾਂਗੇ। ਸਾਡੀਆਂ ਇੱਕ ਕੌਲੀ ਸੇਵੀਆਂ ਵਾ ਤੇ ਇੱਕ ਦੋ ਢਾਈ ਕੁ ਕੌਲੀਆਂ ਆਪਾਂ ਪਾਣੀ ਦੀਆਂ ਪਾਵਾਂਗੇ।
ਇਹ ਛੇਤੀ ਬਣ ਜਾਂਦੀਆਂ।
ਇੰਨਾ ਕੁ ਆਪਾਂ ਪਾਣੀ ਪਾਵਾਂਗੇ।
ਹੁਣ ਕਿਸੇ ਦਿਨ ਕੜਾਹੀ ਦੀ ਕੜਾਹ ਦੀ ਵੀਡੀਓ ਪਾਵਾਂਗੇ,
ਹਾਂ,
ਵੱਖਰੇ ਤਰੀਕੇ ਨਾਲ ਕੜਾਹ ਬਣਾਵਾਂਗੇ ਐ ਟੇਸਟੀ।
ਇਹਨਾਂ ਨੂੰ ਉਹ ਸੇਵੀਆਂ ਨੂੰ ਰੰਗ ਜਿਹਾ ਲੱਗਾ ਸੀ ਨਾ, ਤੇ ਉਹ ਤਾਂ ਕਰਕੇ ਇਸ ਤਰ੍ਹਾਂ ਦਾ ਰੰਗ ਹੋ ਗਿਆ।
ਹਾਂ,
ਜੇ ਚਿੱਟੀਆਂ ਹੋਣ ਤੇ ਫਿਰ ਚਿੱਟੀਆਂ। ਫਿਰ ਆਹ ਜਿਹੜੀ ਆਪਾਂ ਚੀਨੀ ਆ, ਇਹ ਵੀ ਆਪਾਂ ਵਿੱਚ ਪਾ ਦੇਣੀ ਆ। ਆਪਾਂ ਇੰਨੀ ਕੁ ਚੀਨੀ ਲਈ ਆ, ਤੁਸੀਂ ਲੋੜ ਅਨੁਸਾਰ ਜ਼ਿਆਦਾ ਵੀ ਪਾ ਸਕਦੇ ਜੋ, ਤੇ ਫਿਰ ਜੇ ਲੋੜ ਹੋਵੇ ਤੇ ਬਾਅਦ 'ਚ ਵੀ ਪੈ ਜਾਂਦੀ ਆ।
ਹੁਣ ਆਪਾਂ ਇਹਨਾਂ ਨੂੰ ਬਣਾ ਲੈਣਾ ਤੇ ਆਹ ਜਿਹੜੇ ਆਪਾਂ ਬਦਾਮ ਬਦੂਮ ਕੀਤੇ ਸੀ ਰੋਸਟ, ਇਹ ਵਿੱਚ ਪਾ ਦੇਣੇ ਆ ਤੇ ਇਹ ਵੀ ਨਾਲ ਹੀ ਬਣ ਜਾਣਗੇ। ਹੁਣ ਆਪਾਂ ਇਹਨਾਂ ਨੂੰ ਹਿਲਾਈ ਜਾਣਾ। ਤੇ ਹੁਣ ਆਪਾਂ ਸੇਵੀਆਂ ਜਿਹੜੀਆਂ ਵਾ ਥੋੜ੍ਹੀਆਂ ਜਿਹੀਆਂ ਢੱਕ ਦਿੰਨੇ ਆ। ਜੀ ਆਪਾਂ ਵੇਖਦੇ ਆ, ਪੰਜ ਕੁ ਮਿੰਟ ਹੋ ਗਏ ਆ, ਸੇਵੀਆਂ ਸਾਡੀਆਂ ਕਿਸ ਤਰ੍ਹਾਂ ਦੀਆਂ ਬਣ ਰਹੀਆਂ। ਕੱਚੀਆਂ ਨਾ ਰਹਿਣ ਬਸ। ਸੇਵੀਆਂ ਇਸ ਤਰ੍ਹਾਂ ਮੱਠੀ ਮੱਠੀ ਅੱਗ 'ਤੇ ਜਿਹੜੀਆਂ ਬਣਾਉਣੀਆਂ ਚਾਹੀਦੀਆਂ। ਸੇਵੀਆਂ ਬਹੁਤ ਵਧੀਆ ਬਣ ਰਹੀਆਂ। ਇਸ ਤਰ੍ਹਾਂ ਹੀ ਆਪਾਂ ਇਹਨਾਂ ਨੂੰ ਬਣਾਉਣਾ ਵਾ।
ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਦੀ ਘੰਟੀ ਜ਼ਰੂਰ ਦਬਾ ਦਿਓ।
ਤੁਹਾਡੇ ਸਹਿਯੋਗ ਦੇ ਨਾਲ ਹੀ ਤੇ ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਤੁਹਾਡਾ ਪਿਆਰ ਮਿਲਦਾ ਤਾਂ ਹੀ ਤੇ ਅਸੀਂ ਇੱਥੋਂ ਤੱਕ ਪਹੁੰਚਣ ਡਏ ਹਾਂ। ਸੇਵੀਆਂ ਵੇਖੋ ਐਂ ਤਿਲਕਦੀਆਂ ਜਾਂਦੀਆਂ ਵਾ, ਕਿੰਨੀਆਂ ਸੋਹਣੀਆਂ ਬਣ ਰਹੀਆਂ। ਇਹ ਕਿ ਆਪਾਂ ਮੱਠੀ ਮੱਠੀ ਅੱਗ 'ਤੇ ਕਰਾਂਗੇ ਨਾ ਤਾਂ ਕੱਚੀਆਂ ਨਹੀਂ ਰਹਿਣਗੀਆਂ ਤੇ ਪਾਣੀ ਹਿਸਾਬ ਦਾ ਪਊਗਾ। ਜਿਸ ਤਰ੍ਹਾਂ ਇੱਕ ਕੌਲੀ ਸੇਵੀਆਂ ਦੀ ਤੇ ਢਾਈ ਕੌਲੀਆਂ ਆਪਾਂ ਪਾਣੀ ਪਾਇਆ। ਤੇ ਚੀਨੀ ਜਿਹੜੀ ਆ ਉਹ ਆਪਾਂ ਜਿੰਨੀ ਪਾਉਣੀ ਹੋਵੇ, ਤੇ ਦੋ ਚਮਚੇ ਇੱਕ ਕੌਲੀ ਸੇਵੀਆਂ ਵਿੱਚ ਦੋ ਚਮਚੇ ਘਿਓ ਬਹੁਤ ਹੁੰਦਾ ਵਾ। ਤੇ ਇਹਨੂੰ ਫੇਰ ਆਪਾਂ ਢੱਕ ਦਿੰਨੇ ਆ ਪੰਜ ਮਿੰਟ ਵਾਸਤੇ, ਫਿਰ ਆਪਾਂ ਖੋਲ੍ਹ ਕੇ ਤੇ ਵੇਖਾਂਗੇ। ਲਓ ਜੀ, ਆਪਾਂ ਵੇਖੀਏ ਕਿ ਸੇਵੀਆਂ ਸਾਡੀਆਂ ਬਣੀਆਂ ਕਿ ਨਹੀਂ।
ਬਣ ਚੱਲੀਆਂ ਬਸ।
ਬਹੁਤ ਸੋਹਣੀਆਂ ਬਣ ਰਹੀਆਂ ਨਾ।
ਹੂੰ ਥੋੜੇ।
ਥੋੜ੍ਹਾ ਹੀ ਰਹਿ ਗਿਆ ਕੰਮ, ਇਹ ਕੱਚੀਆਂ ਨਾ ਰਹਿਣ ਬਸ, ਇਹ ਹਿਸਾਬ ਹੁੰਦਾ ਵਾ। ਤੇ ਆਹ ਵੇਖੋ ਜਿਹੜੇ ਡਰਾਈ ਫਰੂਟ ਆ, ਵੇਖੋ ਵਿੱਚ ਕਿੰਨੇ ਫੁੱਲ ਗਏ ਨਾ, ਵਧੀਆ ਬਣੇ, ਕੱਚੇ ਨਹੀਂ ਰਹਿੰਦੇ। ਇਸ ਤਰ੍ਹਾਂ ਭੁੰਨਣ ਦੇ ਨਾਲ ਕੱਚੇ ਨਹੀਂ ਰਹਿੰਦੇ।
ਹੂੰ।
ਤੇ ਜਿਹੜੇ ਆਪਾਂ ਵੈਸੇ ਪਾ ਦਿੰਦੇ ਉਹ ਕੱਚੇ ਕੱਚੇ ਮੂੰਹ ਦੇ ਵਿੱਚ ਆਉਂਦੇ ਆ। ਹੁਣ ਆਪਾਂ ਇਹਨਾਂ ਨੂੰ ਢੱਕ ਦਿੰਨੇ ਆ ਤੇ ਪੰਜ ਕੁ ਮਿੰਟ ਵਿੱਚ ਬਣਨਗੀਆਂ ਇਹ। ਤਕਰੀਬਨ ਅੱਧਾ ਘੰਟਾ ਲੱਗ ਹੀ ਜਾਂਦਾ ਬਣਾਉਣ ਤੇ, ਹੈ ਨਾ?
ਹਾਂ, ਅੱਧਾ ਘੰਟਾ।
ਅੱਧਾ ਘੰਟਾ ਲੱਗ ਜਾਂਦਾ ਭੁੰਨਣ ਭੰਨਣ ਦੇ ਵੀ ਫਿਰ। ਪਰ ਇਹ ਹੈ ਕਿ ਜਲਦੀ ਬਣ ਜਾਂਦੀਆਂ ਵਾ। ਕੋਈ ਆਇਆ ਹੋਵੇ ਘਰ ਮਹਿਮਾਨ ਤੇ ਜਲਦੀ ਨਾਲ ਸੇਵੀਆਂ ਬਣ ਜਾਂਦੀਆਂ ਵਾ। ਦੁੱਧ ਵਾਲੀਆਂ ਦੁੱਧ ਨਾ ਘਰ ਹੋਵੇ ਤੇ ਆਪਾਂ ਇਸ ਤਰ੍ਹਾਂ ਵੀ ਬਣਾ ਸਕਦੇ ਹਾਂ। ਮਿੱਠਾ ਵਾ, ਲੋਕੀ ਸਾਉਣ ਦੇ ਮਹੀਨੇ ਪੂੜੇ ਵੀ ਕੱਢਦੇ ਆ, ਸੇਵੀਆਂ ਵੀ ਬਣਾਉਂਦੇ ਆ, ਗੁਲਗੁਲੇ ਵੀ ਕੱਢਦੇ ਆ। ਆਪਾਂ ਗੁਲਗੁਲਿਆਂ ਦੀ ਵੀਡੀਓ ਵੀ ਪਾਵਾਂਗੇ, ਆਪਾਂ ਮੱਠੀਆਂ ਦੀ ਵੀਡੀਓ ਵੀ ਪਾਵਾਂਗੇ। ਤੇ ਹੁਣ ਆਪਾਂ ਨਾਗਾ ਨਹੀਂ ਪਾਵਾਂਗੇ, ਸਾਡੀ ਰੋਜ਼ ਵੀਡੀਓ ਆਊਗੀ। ਤੇ ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰਨਾ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਇੰਨੀ ਰਿਕੁਐਸਟ ਵਾ। ਲਓ ਜੀ, ਆਪਾਂ ਵੇਖੀਏ ਕਿ ਸੇਵੀਆਂ ਬਣੀਆਂ ਕਿ ਨਹੀਂ।
ਹੋ ਗਈਆਂ ਤਿਆਰ?
ਹੂੰ।
ਹੋ ਗਈਆਂ।
ਹਾਂ, ਬਹੁਤ ਵਧੀਆ ਹੋਈਆਂ। ਤੇ ਇਹ ਠੰਡੀਆਂ ਹੋ ਕੇ ਵੀ ਹੋ ਜਾਂਦੀਆਂ ਵਾ, ਠੰਡੀਆਂ ਹੋ ਕੇ ਹੋ ਜਾਂਦੀਆਂ ਵਾ ਇਹ। ਤੇ ਇਹਨਾਂ ਨੂੰ ਆਪਾਂ ਦੋ ਮਿੰਟ ਵਾਸਤੇ ਇੱਦਾਂ ਰੱਖ ਦਿੰਦੇ ਹਾਂ ਤੇ ਫਿਰ ਤੁਹਾਨੂੰ ਪਾ ਕੇ ਤੇ ਫਿਰ ਵਿਖਾਲਦੇ ਹਾਂ। ਗੈਸ ਨੂੰ ਕਰ ਦਿੰਦੇ ਹਾਂ ਬੰਦ। ਫਿਰ ਆਪਾਂ ਦੋ ਮਿੰਟ ਵਾਸਤੇ ਇਹਨੂੰ ਐਂ ਢੱਕ ਕੇ ਰੱਖ ਦਿਓ ਤੇ ਵਧੀਆ ਜਿਹੜੀਆਂ ਉਹ ਬਣ ਜਾਂਦੀਆਂ। ਲਓ ਜੀ, ਸੇਵੀਆਂ ਸਾਡੀਆਂ ਬਣ ਗਈਆਂ। ਵੇਖੋ ਕਿੱਡੀਆਂ ਵਧੀਆ ਬਣੀਆਂ ਵਾ। ਇਹਨਾਂ ਨੂੰ ਆਪਾਂ ਹੁਣ ਡੋਂਗੇ 'ਚ ਕੱਢਦੇ ਹਾਂ। ਲਓ ਜੀ, ਸੇਵੀਆਂ ਸਾਡੀਆਂ ਬਣ ਗਈਆਂ ਤੇ ਬਹੁਤ ਵਧੀਆ ਬਣੀਆਂ ਵਾ। ਤੇ ਤੁਸੀਂ ਵੀ ਆਪਣੇ ਘਰ ਬਣਾ ਕੇ ਵੇਖੋ ਤੇ ਸਾਡੇ ਢੰਗ ਨਾਲ, ਤੇ ਕਮੈਂਟ ਕਰਕੇ ਦੱਸਣਾ ਕਿ ਸਾਡਾ ਬਣਾਉਣ ਦਾ ਤਰੀਕਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ। ਤੁਹਾਡਾ ਬਹੁਤ ਬਹੁਤ ਧੰਨਵਾਦ।